ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਫਿਲੀਪੀਨ ਚ ਵਸਦਿਆਂ ਦਾ। ਮੈਂ ਦੁਆ ਕਰਦਾ ਤੁਸੀਂ ਸਭ ਖੁਸ਼ ਹੋਵੋਗੇ। ਆ ਬੀਤੀ ਰਾਤ ਦੀ ਗੱਲ ਕਰਦੇ ਆ, ਬੰਦੇ ਜਿਹੜੇ ਘਰਾਂ ਚ ਵੜਦੇ ਨੇ, ਰਾਤ ਦੋ ਢਾਈ ਵਜੇ ਵਾਰਦਾਤ ਆ ਤੇ ਅੰਗੋਂ ਚ ਕਰ ਗਏ ਬੰਦੇ। ਚਲੋ ਬਚਾਅ ਹੋਇਆ ਉਹਨਾਂ ਦਾ। ਉਹ ਪਰਿਵਾਰ ਨੇ ਰਿਪੋਰਟ ਕੀਤੀ ਥਾਣੇ 'ਚ। ਮੇਰਾ ਵੀਰ, ਸਾਰੇ ਉਹਦਾ ਸਾਥ ਦਿਆ ਕਰੋ, ਕਿਉਂਕਿ ਦੇਖੋ ਜੇ ਅ, ਕਈ ਬੰਦੇ ਸੋਚਦੇ ਨੇ ਚਲੋ ਰਿਪੋਰਟ ਨਹੀਂ ਕਰਾਉਂਦੇ, ਉਹਨਾਂ ਦਾ ਫਿਰ ਸੋਚਣਾ ਬਣਦਾ ਹੀ ਮੇਰੇ ਹਿਸਾਬ ਨਾਲ ਤੇ ਲੱਗਦਾ ਮੈਨੂੰ, ਜਿੱਥੇ ਤੱਕ ਮੇਰੀ ਸੋਚਣੀ ਇਹ ਕਹਿੰਦੀ ਹੈ ਵੀ ਉਹ ਕਹਿੰਦੇ ਵੀ ਸਾਡੇ ਨਾਲ ਹੋ ਗਈ, ਕੱਲ ਨੂੰ ਕਿਸੇ ਹੋਰ ਨਾਲ ਵੀ ਹੋ ਜੇ। ਯਾਰ ਆਪਾਂ ਜੇ ਇਹ ਨਾ ਸੋਚਿਆ ਕਰੋ ਵੀ ਜੇ ਅੱਜ ਸਾਡੇ ਨਾਲ ਹੋ ਗਈ ਵੀ ਕਿਤੇ ਦੁਬਾਰਾ ਫੇਰ ਨਹੀਂ ਹੋਣੀ। ਕਈ ਯਾਰ ਦੁਬਾਰਾ ਦੁਬਾਰਾ ਹੋਈ ਉਹ ਬੰਦਿਆਂ ਨਾਲ। ਮੇਰਾ ਵੀਰ, ਤੁਸੀਂ ਇੱਕ ਦੂਜੇ ਦਾ ਸਾਥ ਦਿਓ, ਇਹਨੂੰ ਆਪਾਂ ਵਾਰਦਾਤ ਨੂੰ ਰੋਕ ਸਕੀਏ, ਇਕੱਠੇ ਹੋ ਕੇ ਇਹ ਚੀਜ਼ ਦਾ ਹੱਲ ਕਰੀਏ। ਵੀਰੋ, ਆਪਾਂ ਘਰਾਂ 'ਚ ਵੀ ਸੇਫ ਨਹੀਂ ਹੈਗਾ, ਰਾਤ ਨੂੰ ਬੰਦਾ ਸੁੱਤਾ ਪਿਆ ਹੁੰਦਾ, ਜੇ ਰਾਤ ਨੂੰ ਘਰ ਆ ਕੇ ਵੜ ਜਾਣ ਸਾਡਾ ਨੁਕਸਾਨ ਹੋਏਗਾ। ਮੇਰਾ ਵੀਰ, ਰਿਪੋਰਟ ਜ਼ਰੂਰ ਕਰਾਇਆ ਕਰੋ, ਫਿਰ ਪੁਲਿਸ ਦੇ ਜੇ ਪੁਲਿਸ ਵਾਲੇ ਵੀ ਕਹਿੰਦੇ ਨੇ ਵੀ ਤੂੰ ਤਾਂ ਤੁਹਾਡੇ ਬੰਦੇ ਰਿਪੋਰਟਾਂ ਤੇ ਕਰਾਉਂਦੇ ਕੋਈ ਨਹੀਂਗੇ। ਮੇਰਾ ਵੀਰ, ਰਿਪੋਰਟ ਕਰਾਇਆ ਕਰੋ, ਪੁਲਿਸ ਕੋਲ ਰਿਕਾਰਡ ਹੁੰਦਾ, ਤਾਂ ਹੀ ਬੰਦੇ ਫੜੇ ਜਾਣਗੇ। ਤੇ ਮੇਰਾ ਵੀਰ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੀ ਸੇਫਟੀ ਵਾਸਤੇ ਬਰੰਗਾਈ ਜਾਂ ਪੁਲਿਸ ਵਾਲਿਆਂ ਦਾ ਨੰਬਰ ਘਰ ਲੈ ਕੇ ਰੱਖੋ। ਕੋਈ ਵਾਰਦਾਤ ਤੋਂ ਤੁਹਾਨੂੰ ਬੰਦਾ ਉੱਪਰ ਦੇਦਾ, ਪੁਲਿਸ ਨੂੰ ਥਾਣੇ ਫੋਨ ਕਰੋ ਤੇ ਆਪਣੀ ਸੇਫਟੀ ਰੱਖੋ। ਤੇ ਮੇਰਾ ਵੀਰ, ਜਿਉਂਦੇ ਵਸਦੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਕੱਲੇ ਕੱਲੇ ਤੱਕ ਮੇਰੀ ਗੱਲ ਪਹੁੰਚਾਇਓ। Thank you, ਧੰਨਵਾਦ, ਜਿਉਂਦੇ ਵਸਦੇ ਰਹੋ ਜੀ ਸਾਰੇ।